ਬਹੁਤ ਮਾਣ ਵਾਲੀ ਗੱਲ ਹੈ ਕਿ ਜਦੋਂ ਆਪਾਂ ਇਸ ਪੱਧਰ ਤੇ ਮੈਡਲ ਜਿੱਤ ਕੇ ਆਉਂਦੇ ਹਾਂ ਤੇ ਸਾਰਾ ਦੇਸ਼, ਸਾਰਾ ਪੰਜਾਬ, ਤੁਹਾਡਾ ਇਲਾਕਾ ਤੁਹਾਡਾ ਮਾਣ ਕਰਦਾ। ਸਾਨੂੰ ਪਤਾ ਸੀਗਾ ਕਿ ਜਿਹੜਾ ਰਸਤਾ ਵਾ ਉਹ ਸੌਖਾ ਨਹੀਂ ਹੈਗਾ, ਕਿਉਂਕਿ ਓਲੰਪਿਕਸ ਕੋਈ ਈਜ਼ੀ ਗੇਮਸ ਨਹੀਂ ਹੈਗੀਆਂ, ਹਰੇਕ ਟੀਮ ਤਿਆਰ ਬਰ ਤਿਆਰ ਹੋ ਕੇ ਆਉਂਦੀ ਆ। ਸੋ ਅਸੀਂ ਪੂਰਾ ਆਪਣਾ ਜਿੱਦੋ ਜਹਿਦ ਟੀਮ ਨੇ ਲਾ ਕੇ ਔਰ ਮਿਹਨਤ ਦੇ ਨਾਲ ਹੀ ਮੈਡਲ ਲੈ ਕੇ ਆਂਦਾ।
ਮਨ ਦੇ ਵਿੱਚ ਇਹ ਵੀ ਮਲਾਲ ਹੈਗਾ ਕਿ ਵੀ ਗੋਲਡ ਮੈਡਲ ਨਹੀਂ ਜਿੱਤ ਪਾਏ?
ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਇੱਕ ਗੋਲਡ ਮੈਡਲ ਦੀ ਆਸ ਲੈ ਕੇ ਗਏ ਸੀਗੇ ਤੇ ਪਰ ਉਹ ਪਰ ਕੋਈ ਨਹੀਂ, ਮੈਡਲ ਲਿਆਉਣਾ is very important ਹੈ ਨਾ, ਤੇ ਸੋ ਅਸੀਂ ਮੈਡਲ ਲੈ ਕੇ ਆਏ ਹਾਂ ਤੇ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ।
Paris Olympic ਦੇ ਵਿੱਚ ਇੰਡੀਆ ਦੀ ਹਾਕੀ ਟੀਮ ਨੇ ਕਾਂਸੀ ਦਾ ਤਮਗਾ ਜਿੱਤ ਕੇ ਦੇਸ਼ ਦਾ ਸਿਰ ਮਾਣ ਦੇ ਨਾਲ ਉੱਚਾ ਕੀਤਾ ਹੈ। ਤਾਂ ਜਦੋਂ ਟੀਮ ਜਿੱਤ ਕੇ ਵਾਪਸ ਆਉਂਦੀ ਹੈ ਤਾਂ ਇੰਡੀਆ ਦੀ ਜਿਹੜੀ ਗਵਰਨਮੈਂਟ ਹੈ ਉਸ ਦੇ ਵੱਲੋਂ ਵੀ ਸ਼ਾਨਦਾਰ ਸਵਾਗਤ ਕੀਤਾ ਜਾਂਦਾ ਹੈ। ਤਾਂ ਪੰਜਾਬ ਪਹੁੰਚਣ ਦੇ ਉੱਤੇ ਤਾਂ ਪੂਰੇ ਪੰਜਾਬ ਦੇ ਅੰਦਰ ਵਿਆਹ ਵਰਗਾ ਮਾਹੌਲ ਪਾਇਆ ਜਾਂਦਾ। ਤਾਂ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵੱਲੋਂ ਢੋਲ ਦੇ ਡੱਗੇ ਦੇ ਉੱਤੇ ਭੰਗੜੇ ਪਾ ਕੇ ਔਰ ਆਤਿਸ਼ਬਾਜ਼ੀ ਕਰਕੇ ਜਿਹੜਾ ਹੈ ਉਹ ਸਵਾਗਤ ਕੀਤਾ ਜਾਂਦਾ ਹੈ। ਤਾਂ ਇਸ ਟੀਮ ਦੇ ਖਿਡਾਰੀ ਜਰਮਨਪ੍ਰੀਤ ਸਿੰਘ ਬੱਲ, ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਔਰ ਰਜਧਾਨ ਪਿੰਡ ਦੇ ਰਹਿਣ ਵਾਲੇ ਨੇ, ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਰਮਨ ਜੀ, ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ।
Thank you so much ਭਾਜੀ।
ਅੱਛਾ ਭਾਜੀ, ਤੁਸੀਂ ਮੈਡਲ ਜਿੱਤ ਕੇ ਆਏ ਹੋ, ਇੰਨੇ ਵੱਡੇ ਪੱਧਰ ਦੇ ਉੱਤੇ ਪੂਰੇ ਦੇਸ਼ ਦੇ ਵੱਲੋਂ ਔਰ ਪੰਜਾਬ ਦੇ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਦਾ ਜਿਹੜਾ ਮਾਣ ਮਹਿਸੂਸ ਕਰਦੇ ਹੋ?
ਬਿਲਕੁਲ ਜੀ ਬਿਲਕੁਲ, ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਜਦੋਂ ਆਪਾਂ ਇਸ ਪੱਧਰ ਤੇ ਮੈਡਲ ਜਿੱਤ ਕੇ ਆਉਂਦੇ ਹਾਂ ਤੇ ਸਾਰਾ ਦੇਸ਼, ਸਾਰਾ ਪੰਜਾਬ, ਤੁਹਾਡਾ ਇਲਾਕਾ ਤੁਹਾਡਾ ਮਾਣ ਕਰਦਾ। ਇਸ ਤੋਂ ਵੱਡੀ ਉੱਚੀ ਗੱਲ ਨਹੀਂ ਕੋਈ ਹੈਗੀ।
ਕਿਸ ਤਰ੍ਹਾਂ ਦੀ ਫੀਲਿੰਗ ਸੀਗੀ ਜਦੋਂ ਇੱਥੋਂ ਗਏ ਹੋ ਓਲੰਪਿਕ ਖੇਡਣ ਦੇ ਲਈ ਔਰ ਤੁਹਾਨੂੰ ਆਸ ਉਮੀਦ ਸੀਗੀ, ਕਿਹੋ ਜਿਹੀ ਆਸ ਲੈ ਕੇ ਗਏ ਸੀ ਉੱਥੇ?
ਬਿਲਕੁਲ ਜੀ ਬਿਲਕੁਲ, ਅਸੀਂ ਇੱਕ ਮੈਡਲ ਪੋਡੀਅਮ ਫਿਨਿਸ਼ ਕਰਨ ਦੀ ਆਸ ਨਾਲ ਹੀ ਗਏ ਸੀਗੇ।
ਹੂੰ
ਸੋ ਕਾਫੀ ਸਾਨੂੰ ਪਤਾ ਸੀਗਾ ਕਿ ਜਿਹੜਾ ਰਸਤਾ ਵਾ ਉਹ ਸੌਖਾ ਨਹੀਂ ਹੈਗਾ, ਕਿਉਂਕਿ ਓਲੰਪਿਕਸ ਕੋਈ ਈਜ਼ੀ ਗੇਮਸ ਨਹੀਂ ਹੈਗੀਆਂ, ਹਰੇਕ ਟੀਮ ਤਿਆਰ ਬਰ ਤਿਆਰ ਹੋ ਕੇ ਆਉਂਦੀ ਆ।
ਹੂੰ
ਸੋ ਅਸੀਂ ਪੂਰਾ ਆਪਣਾ ਜਿੱਦੋ ਜਹਿਦ ਟੀਮ ਨੇ ਲਾ ਕੇ ਔਰ ਮਿਹਨਤ ਦੇ ਨਾਲ ਹੀ ਮੈਡਲ ਲੈ ਕੇ ਆਂਦਾ, ਤੇ ਸਾਨੂੰ ਆਪਣੀ ਟੀਮ ਤੇ ਪੂਰਾ ਮਾਣ ਹੈ।
ਜਦੋਂ ਉੱਥੇ ਖੇਡ ਰਹੇ ਸੀਗੇ ਔਰ ਘਰੋਂ ਪਰਿਵਾਰ ਦੇ ਵੱਲੋਂ ਵੀ ਕੋਈ ਟੈਲੀਫੋਨ ਆਉਂਦਾ ਸੀਗਾ?
ਬਿਲਕੁਲ ਜੀ ਬਿਲਕੁਲ, ਪਰਿਵਾਰ ਹਰ ਸਮੇਂ ਨਾਲ ਖੜਾ ਰਹਿੰਦਾ ਸੀ ਤੇ ਖਲੋਤੇ ਵੀ ਆ, ਤੇ ਜਦੋਂ ਵੀ ਕਿਤੇ ਮੈਚ ਖੇਡਣ ਜਾਈਏ, ਖੇਡ ਕੇ ਆਈਏ, ਪਰਿਵਾਰ ਵਾਲਿਆਂ ਦਾ ਫੋਨ ਤੇ ਮੈਸੇਜ ਜ਼ਰੂਰ ਪਹੁੰਚ ਜਾਂਦਾ ਸੀਗਾ।
ਹੂੰ
ਸੋ ਉਹਦੇ ਨਾਲ ਇਨਸਾਨ ਮੋਟੀਵੇਟ ਰਹਿੰਦਾ, ਕਿਉਂਕਿ ਫੈਮਿਲੀ ਤੁਹਾਡੀ ਸਭ ਤੋਂ ਮੋਟੀਵੇਸ਼ਨਲ ਚੀਜ਼ ਹੁੰਦੀ ਹੈ।
ਕਿਹੜਾ ਮੈਚ ਖੇਡਿਆ ਤੁਸੀਂ, ਕਿਹੜੀ ਸਟੇਜ ਤੇ ਜਾ ਕੇ ਤੁਹਾਨੂੰ ਜਿਹੜਾ ਇਹ ਅਨਾਉਂਸਮੈਂਟ ਸੁਣਨ ਨੂੰ ਮਿਲੀ ਹੈ ਕਿ ਵੀ ਤੁਸੀਂ ਜਿੱਤ ਗਏ ਹੋ?
ਅਸੀਂ ਸੈਮੀਫਾਈਨਲ ਲਾਸ ਕਰਦੇ ਸੀ ਜਰਮਨੀ ਤੋਂ, ਬਾਅਦ 'ਚ ਕਾਂਸੀ ਦੇ ਤਗਮੇ ਲਈ ਅਸੀਂ ਸਪੇਨ ਤੋਂ ਜਿੱਤੇ ਸੀ।
ਹੂੰ ਫਿਰ ਮਨ ਦੇ ਵਿੱਚ ਇਹ ਵੀ ਮਲਾਲ ਹੈਗਾ ਕਿ ਵੀ ਗੋਲਡ ਮੈਡਲ ਨਹੀਂ ਜਿੱਤ ਪਾਏ?
ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਇੱਕ ਗੋਲਡ ਮੈਡਲ ਦੀ ਆਸ ਲੈ ਕੇ ਹੀ ਗਏ ਸੀਗੇ ਤੇ ਪਰ ਉਹ ਪਰ ਕੋਈ ਨਹੀਂ, ਮੈਡਲ ਲਿਆਉਣਾ is very important ਹੈ ਨਾ, ਤੇ ਸੋ ਅਸੀਂ ਮੈਡਲ ਲੈ ਕੇ ਆਏ ਹਾਂ ਤੇ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ।
ਬਿਲਕੁਲ, ਮੈਡਲ ਜਿਹੜਾ ਭਾਵੇਂ ਉਹ ਇਹ ਹੈਗਾ ਤੁਸੀਂ ਜਿੱਤ ਕੇ ਆਏ ਹੋ ਕਾਂਸੀ ਦਾ ਤਮਗਾ, ਤਾਂ ਬੜਾ ਤਗੜਾ ਇਹ ਅਚੀਵਮੈਂਟ ਹੈ ਤੁਹਾਡੀ। ਕਿਸ ਤਰ੍ਹਾਂ ਵੇਖਦੇ ਹੋ ਪੂਰੇ ਮੈਚ ਨੂੰ ਔਰ ਪੂਰੀ ਆਪਣੀ ਟੀਮ ਨੂੰ ਕਿਸ ਤਰ੍ਹਾਂ ਵੇਖਦੇ ਹੋ? ਜਿਹੜੇ ਤੁਹਾਡੇ ਕੈਪਟਨ ਨੇ, ਉਹਨਾਂ ਦੀ ਕਪਤਾਨੀ ਦੇ ਵਿੱਚ ਇੱਕ ਵਧੀਆ ਦਿਸ਼ਾ ਮਿਲੀ ਹੈ।
ਬਿਲਕੁਲ ਜੀ ਬਿਲਕੁਲ, ਸਾਡੇ ਕਪਤਾਨ ਦੀ ਦਿਸ਼ਾ ਦੇ ਨਾਲ ਹੀ ਸਾਰੇ ਤੇ ਸਾਰੀ ਟੀਮ ਆਪਣੇ, ਕਿਉਂਕਿ ਸਾਡੀ ਟੀਮ ਦੇ ਵਿੱਚ ਇੱਦਾਂ ਨਹੀਂ ਹੈਗਾ ਕੋਈ ਵੀ ਕੋਈ ਜੂਨੀਅਰ ਸੀਨੀਅਰ ਜਾਂ ਕੁਛ ਇੱਦਾਂ ਦੀ ਚੀਜ਼ ਨਹੀਂ ਹੈਗੀ, ਸਾਰੀ ਟੀਮ ਇਕਜੁੱਟ ਹੋ ਕੇ ਖੇਡਦੀ ਆ।
ਹੂੰ
ਸੋ ਪਲੇਅਰਾਂ ਦੀ ਮਿਹਨਤ, ਕੋਚਾਂ ਦੀ ਮਿਹਨਤ ਦੇ ਸਦਕਾ ਹੀ ਆਪਾਂ ਅੱਜ ਇਸ ਤੱਕ ਪਹੁੰਚੇ ਹਾਂ।
ਜਰਮਨਪ੍ਰੀਤ ਜੀ, ਜਦੋਂ ਤੁਸੀਂ ਪੰਜਾਬ ਆਉਂਦੇ ਹੋ, ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਹੋ, ਉਹਦੇ ਬਾਅਦ ਗੁਰਦੁਆਰਾ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਵੀ ਜਾਂਦੇ ਹੋ। ਤੁਹਾਡੀ ਟੀਮ ਦੇ ਵਿੱਚ ਮੈਂ ਸਮਝਦਾ ਕਿ ਨੌ ਪੰਜਾਬੀ ਖਿਡਾਰੀ ਨੇ, ਜਿਨ੍ਹਾਂ ਦੇ ਵਿੱਚ ਸਾਬਤ ਸੂਰਤ ਦੇਖ ਲਿਆ ਜਾਵੇ ਤਾਂ ਜਰਮਨਪ੍ਰੀਤ ਸਿੰਘ ਬੱਲ ਜਿਹੜੇ ਨੇ, ਉਹਨਾਂ ਨੂੰ ਇਹ ਮਾਣ ਹਾਸਲ ਹੋਇਆ ਹੈ। ਕਿਸ ਤਰ੍ਹਾਂ ਦਾ ਸਮਝਦੇ ਹੋ ਆਪਣੀ ਇਮੇਜ ਨੂੰ, ਇਸ ਤਰ੍ਹਾਂ ਦੀ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਇਹ ਇਮੇਜ ਜਿਹੜੀ ਆਪਣੇ ਗੁਰੂ ਮਹਾਰਾਜ ਦੀ ਆ, ਸੋ ਇਹ ਮਾਣ ਉਹਨਾਂ ਦਾ ਹੀ ਆ। ਸੋ ਵਧੀਆ ਲੱਗਦਾ ਵਾ ਜਦੋਂ ਤੁਸੀਂ ਇੱਕ ਏਡੇ ਪੱਧਰ 'ਤੇ ਖੇਡ ਕੇ ਆਉਂਦੇ ਹੋ ਤੇ ਤੁਸੀਂ ਆ ਕੇ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦੇ ਹੋ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਆਪਾਂ ਇਸ ਮੁਕਾਮ ਤੱਕ ਪਹੁੰਚੇ ਹਾਂ। ਸੋ ਉਹਨਾਂ ਦਾ ਸ਼ੁਕਰਾਨਾ ਕਰਨਾ ਤਾਂ ਸਾਡਾ ਸਭ ਤੋਂ ਪਹਿਲਾ ਫਰਜ਼ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਜਿਹੜੀਆਂ ਮੁਬਾਰਕਾਂ ਦਿੱਤੀਆਂ ਗਈਆਂ ਨੇ, ਉਹਦੇ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਔਰ ਜਿਹੜੇ ਕੈਬਨਿਟ ਦੇ ਵਜ਼ੀਰ ਨੇ, ਉਹਨਾਂ ਦੇ ਵੱਲੋਂ ਜਿਹੜਾ ਤੁਹਾਡਾ ਸਵਾਗਤ ਕੀਤਾ ਗਿਆ ਜਦੋਂ ਤੁਸੀਂ ਅੰਤਰ ਆਪਣੇ ਰਾਜਸਥਾਨੀ ਏਅਰਪੋਰਟ ਦੇ ਉੱਤੇ ਉਤਰੇ ਹੋ, ਕੀ ਸਰਕਾਰ ਦੇ ਜਿਹੜੇ ਨੁਮਾਇੰਦੇ ਉੱਥੇ ਪਹੁੰਚੇ ਨੇ, ਕੀ ਕਿਹਾ ਤੁਹਾਨੂੰ ਉਹਨਾਂ ਨੇ?
ਬਿਲਕੁਲ ਜੀ ਬਿਲਕੁਲ, ਮੈਚ ਜਿੱਤਦੇ ਸਾਰ ਹੀ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਫੋਨ ਆਇਆ ਸੀਗਾ, ਉਹਨਾਂ ਨੇ ਵਧਾਈਆਂ ਦਿੱਤੀਆਂ ਸਾਨੂੰ। ਸੋ ਸਾਡੇ ਲਈ, ਸਾਡੀ ਟੀਮ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ, ਸਾਨੂੰ ਪੈਰ ਪੈਰ 'ਤੇ ਵੇਖ ਰਹੇ ਆ ਸਾਡੀ ਪਰਫੋਰਮੈਂਸ ਨੂੰ ਔਰ ਸਾਨੂੰ ਔਰ ਹੌਸਲਾ ਦਿੰਦੇ ਆ। ਬਾਅਦ 'ਚ ਪੰਜਾਬ ਆਉਂਦੇ ਹੀ ਸਾਨੂੰ ਪੰਜਾਬ ਦੇ ਮੰਤਰੀ, ਸੀ ਐਮ ਸਾਰਿਆਂ ਦਾ ਹੀ ਵਧਾਈਆਂ ਆਈਆਂ। ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਨੂੰ ਪਹਿਲਾਂ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਅਨਾਉਂਸਮੈਂਟ ਕੀਤੀ ਹੈ ਕਿ ਟੀਮ ਦੇ ਹਰ ਖਿਡਾਰੀ ਨੂੰ ਇੱਕ ਕਰੋੜ ਰੁਪਏ ਜਿਹੜੇ ਉਹ ਇਨਾਮ ਦੇ ਵਜੋਂ ਦਿੱਤੇ ਜਾਣਗੇ, ਔਰ ਉਹਦੇ ਬਾਅਦ ਕੋਈ ਜਿਹੜੇ ਤੁਸੀਂ ਨੌਕਰੀ ਕਰ ਰਹੇ ਹੋ ਪਹਿਲਾਂ ਉਹਦੇ ਬਾਰੇ ਵੀ ਕੁਝ ਦੱਸਣਾ, ਤੁਸੀਂ ਸੰਤੁਸ਼ਟ ਹੋ ਇਹਨਾਂ ਚੀਜ਼ਾਂ ਤੋਂ?
ਬਿਲਕੁਲ ਜੀ, ਅਸੀਂ ਸਰਕਾਰ ਤੋਂ ਮੰਗ ਕੀਤੀ ਆ, ਕਿਉਂਕਿ ਬਾਕੀ ਸਰਕਾਰਾਂ ਜਿਹੜੀਆਂ ਵਾ ਇਸ, ਕਿਉਂਕਿ ਓਲੰਪਿਕਸ ਇੱਕ ਸਭ ਤੋਂ ਵੱਡਾ ਇਵੈਂਟ ਆ ਤੇ ਓਲੰਪਿਕਸ ਦੇ ਵਿੱਚ ਮੈਡਲ ਲੈ ਕੇ ਆਉਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਹੂੰ
ਇਹਦੇ ਲਈ ਬਹੁਤ ਹੀ ਸੈਕਰੀਫਾਈਸ ਤੇ ਬੜੀ ਮਿਹਨਤ ਆ ਪਲੇਅਰਾਂ ਦੀ। ਬਾਕੀ ਸਰਕਾਰਾਂ ਜਿੱਦਾਂ ਕਿ ਗੌਰ- ਹਰਿਆਣਾ ਹੋ ਗਈ, ਉੜੀਸਾ ਹੋ ਗਈ, ਯੂਪੀ ਹੋ ਗਈ, ਇਹ ਇਹਨਾਂ ਦੇ ਇਸ ਤਗਮੇ ਦੇ ਉੱਤੇ ਜਿਹੜੇ ਇਨਾਮ ਦੀ ਰਾਸ਼ੀ ਆ ਉਹ ਜ਼ਿਆਦਾ ਆ। ਸਾਡੀ ਮੰਗ ਆ ਸਰਕਾਰ ਕੋਲੋਂ ਕਿ ਸਾਡੀ ਵੀ ਜਿਹੜੀ ਮੰਗ ਪੂਰੀ ਕੀਤੀ ਜਾਵੇ, ਸਾਨੂੰ ਵੀ ਓਨਾ ਬਣਦਾ ਸਤਿਕਾਰ ਦਿੱਤਾ ਜਾਵੇ। ਬਾਕੀ ਨੌਕਰੀਆਂ ਦੀ ਵੀ ਅਸੀਂ ਸਰਕਾਰ ਅੱਗੇ ਰਿਕੁਐਸਟ ਕੀਤੀ ਹੋਈ ਹੈ ਕਿ ਸਾਨੂੰ ਅਸੀਂ ਜਿੱਦਾਂ ਦੋ ਪਲੇਅਰ ਆ ਜਿਨ੍ਹਾਂ ਕੋਲ ਪੰਜਾਬ ਦੀ ਜੋਬ ਨਹੀਂ ਹੈਗੀ, ਅਸੀਂ ਪੰਜਾਬ ਦੀ ਜੋਬ ਕਰਨਾ ਚਾਹੁੰਦੇ ਹਾਂ, ਸਾਨੂੰ ਪੰਜਾਬ ਦੀ ਜੋਬ ਦਿੱਤੀ ਜਾਵੇ।
ਤੁਸੀਂ ਕਿਹੜੀ ਜੌਬ ਕਰ ਰਹੇ ਹੋ ਹੁਣ ਮੌਕੇ ਤੇ?
ਮੈਂ ਇਸ ਟਾਈਮ ਇਨਕਮ ਟੈਕਸ ਵਿੱਚ ਹਾਂ।
ਓਕੇ ਜਰਮਨ ਜੀ, ਮੈਂ ਇਹ ਜਾਣਨਾ ਚਾਹੂੰਗਾ ਕਿ ਕੋਈ ਜਦੋਂ ਤੁਸੀਂ olympic ਖੇਡਣ ਦੇ ਲਈ ਉੱਥੇ ਗਏ ਹੋ, ਕੋਈ ਐਸੇ ਖਾਸ ਪਲ ਜਿਹੜੇ ਤੁਹਾਨੂੰ ਅਹ, ਤੁਹਾਡੀ ਜ਼ਿੰਦਗੀ ਦੇ ਵਿੱਚ ਯਾਦ ਰਹਿਣ ਵਾਲੇ ਹੋਣਗੇ, ਇਹੋ ਜਿਹੇ ਕੋਈ ਸਾਂਝੇ ਕਰੋ।
ਬਿਲਕੁਲ ਜੀ, ਖਾਸ ਪਲ ਇਹੀ ਸੀ ਜਿੱਦਣ ਅਸੀਂ ਮੈਡਲ ਲੈ ਕੇ ਆਏ ਸੀ, ਕਿਉਂਕਿ ਸਾਡੇ ਲਈ ਔਰ ਹਰੇਕ ਪਲੇਅਰ ਲਈ ਤੇ ਵੀ ਇਹ ਸਭ ਤੋਂ ਵੱਡਾ ਪਲ ਹੁੰਦਾ ਕਿ ਜਦੋਂ ਤੁਸੀਂ ਆਪਣੇ ਦੇਸ਼ ਲਈ ਮੈਡਲ ਜਿੱਤਦੇ ਹੋ olympics ਵਿੱਚ।
ਹੂੰ
ਇਸ ਤੋਂ ਵੱਡੀ ਮਾਣ ਵਾਲੀ, ਉਸ ਤੋਂ ਖੁਸ਼ੀ ਵਾਲਾ ਦਿਨ ਨਹੀਂ ਹੋ ਸਕਦਾ ਸਾਡੇ ਲਈ।
ਅਗਲਾ ਏਮ ਕੀ ਹੈ ਹੁਣ, ਨੈਕਸਟ ਕੀ ਅ, ਤੁਹਾਡਾ ਏਮ ਆ?
ਸਾਡਾ ਇਹੀ ਏਮ ਆ ਵੀ ਹੁਣ ਪਹਿਲਾਂ ਤਾਂ ਆਪਣਾ ਥੋੜ੍ਹਾ ਸਮਾਂ ਪਰਿਵਾਰ ਨਾਲ ਬਿਤਾਇਆ ਜਾਊਗਾ, ਉਸ ਤੋਂ ਬਾਅਦ ਜਿਹੜੀ ਅਗਲੀ ਤਿਆਰੀਆਂ ਵਾ, ਅਗਲੇ ਟੂਰਨਾਮੈਂਟ ਆਉਣ ਲਈ, ਉਹਨਾਂ ਲਈ ਫਿਰ ਤਿਆਰੀ ਕੀਤੀ ਜਾਊਗੀ।
ਹੂੰ ਜਰਮਨ ਜੀ, ਆਪਾਂ ਵੇਖਦੇ ਆਏ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ, ਨੌਜਵਾਨ ਨੇ, ਉਹਨਾਂ ਦੇ ਉੱਤੇ ਨਸ਼ੇ ਦਾ ਧੱਬਾ ਬੜਾ ਤਗੜਾ ਜਿਹੜਾ ਉਹ ਲੱਗਦਾ ਰਿਹਾ ਔਰ ਅ, ਬਾਹਰਲੀਆਂ ਜਿਹੜੇ ਸੂਬੇ ਨੇ ਉਹਨਾਂ ਦੇ ਵੱਲੋਂ ਵੀ ਲਗਾਇਆ ਜਾਂਦਾ, ਸ- ਅ, ਕੇਂਦਰ ਦੀਆਂ ਸਰਕਾਰਾਂ ਦੇ ਵੱਲੋਂ ਵੀ ਲਗਾਇਆ ਜਾਂਦਾ। ਤਾਂ ਇੱਕ ਮੈਂ ਸਮਝਦਾ ਕਿ ਮੂੰਹ ਤੋੜਵਾਂ ਜਵਾਬ ਜਿਹੜਾ ਤੁਹਾਡੀ ਇਸ ਅਚੀਵਮੈਂਟ ਨੇ ਉਹਨਾਂ ਨੂੰ ਦਿੱਤਾ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਸਾਡੀ ਤੇ ਨੌਜਵਾਨ ਤੋਂ ਮੰਗ ਇਹੀ ਬੇਨਤੀ ਆ ਕਿ ਆਪਾਂ ਨਸ਼ਿਆਂ ਨੁਸ਼ਿਆਂ ਤੋਂ ਦੂਰ ਰਹੀਏ, ਆਪਣਾ ਖੇਡਾਂ ਜਾਂ ਜੋ ਵੀ ਆਪਾਂ ਸਟੱਡੀ ਕਰਦੇ ਹਾਂ ਜਾਂ ਕਿਸੇ ਵੀ ਫੀਲਡ ਵਿੱਚ ਆਪਾਂ ਹੈਗੇ ਹਾਂ, ਉਹਦੇ ਵੱਲ ਧਿਆਨ ਦੇਈਏ, ਵੱਧ ਤੋਂ ਵੱਧ ਧਿਆਨ ਦੇਈਏ ਔਰ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ, ਤਾਂ ਕਿ ਜੋ ਆਪਣਾ ਪੰਜਾਬ ਆ, ਆਪਣਾ ਦੇਸ਼ ਆ, ਆਪਣਾ ਸਾਰਾ ਵਰਲਡ ਆ, ਸਹੀ ਰਹਿ ਸਕੇ ਇਸ ਚੀਜ਼ਾਂ ਤੋਂ ਦੂਰ ਰਹਿ ਕੇ। ਅਤੇ ਸਾਡੀ ਹੀ ਰਿਕੁਐਸਟ ਨੌਜਵਾਨ ਪੀੜ੍ਹੀ।
ਜਰਮਨ ਜੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮੈਂ ਸਮਝਦਾ ਕਿ ਏਡੀਆਂ ਕੋਈ ਵੱਡੀਆਂ ਜਿਹੜੀਆਂ ਪਿੰਡਾਂ ਪੱਧਰ ਦੇ ਉੱਤੇ ਗਰਾਊਂਡਾਂ ਨਹੀਂ ਹੈਗੀਆਂ, ਨਾ ਹੀ ਕੋਈ ਜਿਹੜੀਆਂ ਗੌਰਮੈਂਟ ਦੇ ਵੱਲੋਂ ਕੋਈ ਇਹੋ ਜਿਹੀਆਂ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਹੈ ਕਿ ਹਾਕੀ ਨੂੰ ਲੈ ਕੇ ਜਿਹੜਾ ਹੈ ਨੌਜਵਾਨਾਂ ਨੂੰ ਜਿਹੜਾ ਉਹ ਪ੍ਰੇਰਿਤ ਕੀਤਾ ਜਾਵੇ ਜਾਂ ਕੋਈ ਵ- ਚੰਗੇ ਕੋਚ ਸਰਕਾਰੀ ਤੌਰ ਤੇ ਦਿੱਤੇ ਜਾਣ। ਕੋਈ ਤੁਹਾਡੀ ਡਿਮਾਂਡ ਹੈਗੀ ਹੈ ਕਿ ਜਿਹੜੀ ਨੌਜਵਾਨਾਂ ਨੂੰ ਨਵੀਂ ਸੇਧ ਮਿਲੇ?
ਬਿਲਕੁਲ ਜੀ, ਬਿਲਕੁਲ। ਇਹ ਸਰਕਾਰ ਦਾ ਕੰਮ ਹੈ, ਸਰਕਾਰ ਨੇ ਕਰਨਾ ਹੈ ਕਿ ਹਰੇਕ ਪਿੰਡਾਂ ਦੇ ਵਿੱਚ ਵਧੀਆ ਵਧੀਆ ਗਰਾਊਂਡਾਂ ਬਣਾਉਣ, ਤਾਂ ਕਿ ਜੋ ਹੋਰ ਪੰਜਾਬ ਦੇ ਪਲੇਅਰ ਅੱਗੇ ਨਿਕਲ ਕੇ ਆਉਣ ਅਤੇ ਮਿਹਨਤ ਕਰਨ ਅਤੇ ਆਪਣੇ ਦੇਸ਼ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕਰਨ, olympics ਜਾਣ, ਮੈਡਲ ਲੈਣ। ਸਾਡੀ ਤਾਂ ਇਹੀ ਮੰਗ ਆ ਸਰਕਾਰ ਤੋਂ ਕਿ ਸਭ ਤੋਂ ਵੱਧ ਆਪਣਾ ਆਪਣਾ ਪੰਜਾਬ ਦੀ ਪੀੜ੍ਹੀ ਦਾ ਧਿਆਨ ਦਿੱਤਾ ਜਾਵੇ।
ਜਿਹੜੇ ਲੋਕ ਤੁਹਾਨੂੰ ਇੱਕ ਸਟਾਰ ਦੇ ਰੂਪ ਦੇ ਵਿੱਚ ਦੇਖ ਰਹੇ ਸੀਗੇ ਜਦੋਂ ਤੁਸੀਂ olympic ਦੇ ਵਿੱਚ ਜਿਹੜਾ ਇਹ ਮਾਣ ਹਾਸਲ ਕੀਤਾ ਹੈ, ਇਹਨਾਂ ਲੋਕਾਂ ਨੇ ਇੰਨੀ ਗਰਮਜੋਸ਼ੀ ਦੇ ਨਾਲ ਤੁਹਾਡਾ ਸਵਾਗਤ ਕੀਤਾ ਹੈ, ਇਹਨਾਂ ਦੇ ਧੰਨਵਾਦ ਦੇ ਲਈ ਕੀ ਕੋਈ ਦੋ ਸ਼ਬਦ ਕਹਿਣੇ ਚਾਹੋਗੇ?
ਬਿਲਕੁਲ ਜੀ, ਅਸੀਂ ਸਾਰਿਆਂ ਦਾ, ਪੰਜਾਬ ਵਾਸੀਆਂ ਦਾ, ਦੇਸ਼ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਕਿਉਂਕਿ ਇਹਨਾਂ ਮਾਣਾਂ ਦੇ ਸਦਕਾ, ਇਹਨਾਂ ਅਰਦਾਸਾਂ ਦੇ ਸਦਕਾ ਹੀ ਅਸੀਂ ਇਸ ਜਗ੍ਹਾ 'ਤੇ ਪਹੁੰਚੇ ਹਾਂ। ਪਰ ਇਹ ਇੱਕ ਇੱਦਾਂ ਦੀ ਹੈ ਜਿਹਨੂੰ ਸਿਰਫ ਮਾਨ ਸਨਮਾਨ ਦੀ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਤੁਸੀਂ ਦਿੰਦੇ ਹੋ, ਇੱਦਾਂ ਹੀ ਰਹੋ, ਹਰੇਕ ਸਪੋਰਟਸਮੈਨ ਦੀ ਇੱਦਾਂ ਹੀ ਹੈਲਪ ਕਰੋ ਔਰ ਉਹਨਾਂ ਨੂੰ ਇੱਦਾਂ ਹੀ ਮਾਣ ਦਿਓ।
ਤਾਂ ਬਿਲਕੁਲ ਇਹ ਸਨ ਹਾਕੀ ਦੇ ਖਿਡਾਰੀ ਜਰਮਨਪ੍ਰੀਤ ਸਿੰਘ ਬੱਲ, ਜਿਹੜੇ ਹਾਲ ਹੀ ਦੇ ਵਿੱਚ olympic ਦੇ ਵਿੱਚ ਕਾਂਸੀ ਦਾ ਤਮਗਾ ਜਿੱਤ ਕੇ ਆਏ ਨੇ ਔਰ ਦੇਸ਼ ਔਰ ਪੰਜਾਬ ਦਾ ਨਾਂ ਜਿਹੜਾ ਇਹਨਾਂ ਨੇ ਫਖਰ ਦੇ ਨਾਲ ਉੱਚਾ ਕੀਤਾ ਹੈ। ਤਾਂ ਇਹਨਾਂ ਦੀ ਡਿਮਾਂਡ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹਨਾਂ ਨੂੰ ਮਾਨ ਸਨਮਾਨ ਦੇ ਤੌਰ ਦੇ ਉੱਤੇ ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਦਾ ਐਲਾਨ ਕੀਤਾ ਗਿਆ ਔਰ ਇਹਨਾਂ ਦਾ ਕਹਿਣਾ ਹੈ ਕਿ ਹੋਰਨਾਂ ਸੂਬਿਆਂ ਦੀਆਂ ਸਰਕਾਰਾਂ ਜਿਵੇਂ ਅ, ਹਰਿਆਣਾ, ਉੜੀਸਾ ਔਰ ਉਸ ਦੇ ਨਾਲ ਦੇ ਨਾਲ ਹੋਰ ਜਿਹੜੇ ਸੂਬੇ ਨੇ, ਉਹਨਾਂ ਦੇ ਵੱਲੋਂ ਆਪਣੇ ਖਿਡਾਰੀਆਂ ਨੂੰ ਜ਼ਿਆਦਾ ਮਾਨ ਸਨਮਾਨ ਜਿਹੜਾ ਉਹ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਉਸ ਨੀਤੀ ਨੂੰ ਅਪਣਾਉਣਾ ਚਾਹੀਦਾ ਹੈ।
Jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ।